ਅੱਜ ਕ੍ਰਿਸਚਨ ਭਾਈਚਾਰੇ ਨੇ ਆਜ਼ਾਦੀ ਦਿਵਸ ਮਨਾਉਣ ਲਈ ਅੱਜ ਸਾਰੇ ਪਾਸਟਰ ਸਾਹਿਬਾਨ ਔਰ ਇਸ ਤਰ੍ਹਾਂ ਕ੍ਰਿਸਚਨ ਈਸਟਰ ਦੇ ਨਾਲ ਸੰਬੰਧ ਰੱਖਣ ਵਾਲੇ ਮੇਰੇ ਵੀਰ ਇੱਥੇ ਇਕੱਤਰਿਤ ਹੋਏ ਆ। ਇਹ ਮੈਂ ਸਮਝਦਾ ਬੜਾ ਵਧੀਆ ਉਪਰਾਲਾ। ਸਭ ਤੋਂ ਪਹਿਲਾਂ ਮੈਂ ਸਾਰੇ ਕ੍ਰਿਸਚਨ ਭਾਈਚਾਰੇ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀ ਵਧਾਈ ਦਿੰਦਾ। ਔਰ ਖੂਬਸੂਰਤੀ ਹਿੰਦੁਸਤਾਨ ਦੀ ਆਜ਼ਾਦੀ ਦੀ ਕੀ ਆ? ਜਦੋਂ ਕਨਸਟੀਟਿਊਸ਼ਨ ਲਿਖਿਆ ਗਿਆ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਉਹਨਾਂ ਨੇ ਕਨਸਟੀਟਿਊਸ਼ਨ ਲਿਖਿਆ ਤੇ ਉਹਨਾਂ ਨੂੰ ਪਿਛੜੇ ਜਾਂ ਜਿਹੜੇ ਲੋਕ, ਉਹਨਾਂ ਦੀ ਗੱਲ ਵੀ ਇਸ ਕਨਸਟੀਟਿਊਸ਼ਨ 'ਚ ਰੱਖੀ। ਔਰ ਸਾਡਾ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਇੰਨਾ ਮਜ਼ਬੂਤ ਹੈ ਕਿ ਸਭ ਜਿੰਨੇ ਧਰਮ ਨੇ, ਉਹਨਾਂ ਨੂੰ ਬਰਾਬਰਤਾ ਦਾ ਦਰਜਾ ਇਹ ਮਿਲਿਆ। ਹਿੰਦੂ, ਸਿੱਖ, ਮੁਸਲਿਮ, ਈਸਾਈ, ਸਾਰੇ ਯੂਨਿਟੀ ਇਨ ਡਾਈਵਰਸਿਟੀ। ਸਾਡੇ ਧਰਮ ਵੱਖਰੇ ਹੋ ਸਕਦੇ ਆ, ਸਾਡੀਆਂ ਬੋਲੀਆਂ ਇਕੱਠੀਆਂ ਹੋ ਸਕਦੀਆਂ, ਲੇਕਿਨ ਅਸੀਂ ਸਾਰੇ ਹਿੰਦੁਸਤਾਨੀ ਆ। ਸੋ ਇਸ ਗੱਲ ਨੂੰ ਤੁਸੀਂ ਅੱਜ ਅੱਗੇ ਵਧਾਇਆ ਔਰ ਹਰ ਸਾਲ ਤੁਸੀਂ ਇਸੇ ਤਰ੍ਹਾਂ ਆਜ਼ਾਦੀ ਦਿਵਸ ਤੇ ਗਣਤੰਤਰ ਦਿਵਸ ਮਨਾਉਂਦੇ ਹੋ। ਉਹ ਕਿਉਂ ਮਨਾਈਦਾ? ਆਪਣੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ, ਸਾਡਾ ਮੁਲਕ ਆਜ਼ਾਦ ਕਰਾਇਆ, ਉਸ ਲਹਿਰ ਨੂੰ, ਬਾਪੂ ਗਾਂਧੀ ਜੀ, ਜਵਾਹਰ ਲਾਲ ਨਹਿਰੂ ਜੀ, ਉਹਨਾਂ ਨੂੰ ਯਾਦ ਕਰਨ ਲਈ, ਆਪਣੀ ਇੰਡੀਅਨ ਆਰਮੀ ਔਰ ਸਿਕਿਉਰਿਟੀ ਫੋਰਸਸ ਜਿਹੜੀਆਂ ਬਾਰਡਰ ਦੇ ਉੱਤੇ ਹਮੇਸ਼ਾ ਪਹਿਰਾ ਦਿੰਦੀਆਂ, ਉਹਨਾਂ ਦੀ ਸੁੱਖ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਤੇ ਉਹਨਾਂ ਦੀ ਚੜ੍ਹਦੀ ਕਲਾ ਮੰਗਣ ਲਈ ਆਪਾਂ ਇਹ ਸਾਰਾ ਕਰੀਦਾ ਕਿ ਸਾਡਾ ਮੁਲਕ ਇਕੱਠਾ ਰਹੇ, ਮਜ਼ਬੂਤ ਰਹੇ। ਔਰ ਮੈਂ ਇਹ ਗੱਲ ਕਹਾਂਗਾ ਕਿ ਇਸ ਆਜ਼ਾਦੀ ਦਿਵਸ ਦੀ ਜਿਹੜੇ ਸਾਡੇ ਕਪੂਰਥਲੇ ਦੇ ਵਾਸੀ ਨੇ, ਪੰਜਾਬ ਵਾਸੀ ਨੇ, ਦੇਸ਼ ਵਾਸੀ ਨੇ ਔਰ ਵਿਦੇਸ਼ 'ਚ ਜਿੱਥੇ ਜਿੱਥੇ ਬੈਠੇ ਨੇ, ਉਹਨਾਂ ਨੂੰ ਬਹੁਤ ਬਹੁਤ ਇਸ ਦਿਹਾੜੇ ਦੀ ਮੁਬਾਰਕ।
ਪੂਰੇ ਕ੍ਰਿਸਚਨ ਭਾਈਚਾਰੇ ਵੱਲੋਂ ਪੰਦਰਾਂ ਅਗਸਤ ਦੀਆਂ ਲੱਖ ਲੱਖ ਮੁਬਾਰਕਾਂ। ਤੇ ਸਾਡੀ ਮਸੀਹੀ ਸਮਾਜ ਦੀ ਇਹੀ ਦੁਆ ਆ ਕਿ ਸਾਡਾ ਦੇਸ਼ ਖੁਸ਼ਹਾਲ ਰਵੇ, ਸਾਡਾ ਪੰਜਾਬ ਖੁਸ਼ਹਾਲ ਰਵੇ ਔਰ ਆਉਣ ਵਾਲੇ ਸਮੇਂ ਵਿੱਚ ਸਾਡਾ ਦੇਸ਼ ਨਸ਼ਾ ਰਹਿਤ ਹੋਵੇ ਔਰ ਇੱਥੇ ਸ਼ਾਂਤੀ ਹੋਵੇ ਤੇ ਹਿੰਦੂ, ਮੁਸਲਮ, ਸਿੱਖ, ਈਸਾਈ ਸ- ਸਾਰਾ ਭਾਈਚਾਰਾ ਪਿਆਰ ਨਾਲ ਰਹਿ ਸਕੇ।
ਅ, ਸੋ ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਹੈ, ਪੰਦਰਾਂ ਅਗਸਤ ਦਾ ਦਿਹਾੜਾ, ਔਰ ਸਾਡੀ ਕ੍ਰਿਸਚਨ ਐਸੋਸੀਏਸ਼ਨ ਇਸ ਜਗ੍ਹਾ ਤੇ ਇਕੱਠੀ ਹੋਈ ਹੈ ਔਰ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਅ, ਆਵਾਮ ਨੂੰ ਕਿ ਪ੍ਰਭੂ ਦਾ ਧੰਨਵਾਦ ਹੈ, ਅਸੀਂ ਆਜ਼ਾਦ ਲੋਕ ਹਾਂ। ਵਚਨ ਦੇ ਵਿੱਚ ਲਿਖਿਆ ਹੈ ਗਲਾਤੀਆਂ ਪੰਜ ਦੇ ਵਿੱਚ ਕਿ ਪਰਮੇਸ਼ਰ ਨੇ ਸਾਨੂੰ ਆਜ਼ਾਦ ਕੀਤਾ। ਔਰ ਅੱਜ ਬਹੁਤ ਸਾਰੀ ਨੌਜਵਾਨ ਪੀੜ੍ਹੀ ਜਿਹੜੀ ਹੈ, ਉਹ ਅੱਜ ਵੀ ਨਸ਼ਿਆਂ ਦੀ ਗੁਲਾਮ ਹੈ। ਔਰ ਸਾਡੇ ਵੱਲੋਂ ਇਹ ਮੈਸੇਜ ਹੈ ਕਿ ਉਹ ਨੌਜਵਾਨ ਪੀੜ੍ਹੀ ਜਿਹੜੀ ਹੈ ਨਸ਼ਿਆਂ ਦੇ ਨਾਲ ਗੁਲਾਮ ਹੈ, ਉਹ ਆਪਣੇ ਨਸ਼ਿਆਂ ਨੂੰ ਛੱਡ ਕੇ ਔਰ ਆਪਣੇ ਰੱਬ ਦੇ ਨਾਲ ਮੇਲ ਕਰਨ ਔਰ ਅੱਛੇ ਭਲੇ ਕੰਮ ਕਰਨ ਔਰ ਆਪਣੀ ਅੱਛੀ ਲਾਈਫ ਉਹ ਬਿਤਾਉਣ। ਔਰ ਸਾਡੇ ਵੱਲੋਂ ਇਹ ਇੱਕ ਮੈਸੇਜ ਹੈ। ਔਰ ਪਰਮੇਸ਼ਵਰ ਨੇ ਸਾਨੂੰ ਮੁਹੱਬਤ ਕਰਨੀ ਸਿਖਾਈ ਹੈ। ਔਰ ਜਿੰਨਾ ਅਸੀਂ ਸਾਰਾ ਭਾਈਚਾਰਾ ਭਾਰ ਭਾਈਚਾਰਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਇੱਕ ਦੂਜੇ ਨਾਲ ਮੁਹੱਬਤ ਕਰੀਏ ਔਰ ਪਿਆਰ ਨੂੰ ਵੰਡੀਏ। ਮੇਰਾ ਇਹ ਮੈਸੇਜ ਹੈ, ਅਸੀਂ ਸਾਰੇ ਰਲ ਮਿਲ ਕੇ ਰਹੀਏ ਤਾਂ ਕਿ ਸਾਡਾ ਭਾਰਤ ਦੇਸ਼ ਔਰ ਸਾਡਾ ਪੰਜਾਬ ਜਿਹੜਾ ਹੈ ਉਹ ਖੁਸ਼ਹਾਲ ਰਹੇ। Thank you so much.
ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਕੀ ਜੀ। ਅੱਜ ਪੰਦਰਾਂ ਅਗਸਤ ਦੇ ਦਿਵਸ ਤੇ ਆਜ਼ਾਦੀ ਦਿਵਸ ਦੀਆਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਦੀ ਮਹਿਮਾ ਹੋਵੇ, ਵਡਿਆਈ ਹੋਵੇ। ਅੱਜ ਪੰਦਰਾਂ ਅਗਸਤ ਦੀਆਂ ਔਰ ਸਾਰੇ ਦੇਸ਼ ਵਾਸੀਆਂ ਨੂੰ ਔਰ ਸਾਰੇ ਜ਼ਿਲ੍ਹਾ ਵਾਸੀਆਂ ਨੂੰ ਅਸੀਂ ਵਧਾਈ ਦਿੰਦੇ ਹਾਂ। ਅਸੀਂ ਆਪਣੇ ਪਾਸਟਰ ਐਸੋਸੀਏਸ਼ਨ ਵੱਲੋਂ, ਉਹ ਪੀ ਸੀ ਪੀ ਕਮੇਟੀ ਵੱਲੋਂ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ। ਪਾਸਟਰ ਦਿਓਲ ਜੀ ਵੱਲੋਂ ਵੀ ਸਾਰਿਆਂ ਨੂੰ ਵਧਾਈ ਦਿੰਦੇ ਹਾਂ, ਕਿਉਂਕਿ ਉਹਨਾਂ ਨੇ ਅੱਜ ਆਉਣਾ ਸੀਗਾ, ਅੱਜ ਥਰਸਡੇ ਮੀਟਿੰਗ ਕਰਕੇ ਉਹ ਨਹੀਂ ਆ ਸਕੇ। ਉਹਨਾਂ ਵੱਲੋਂ ਵੀ ਅਸੀਂ ਸਾਰਿਆਂ ਨੂੰ ਵਧਾਈ ਦਿੰਦੇ ਹਾਂ।
ਸਭ ਤੋਂ ਪਹਿਲੇ ਮੈਂ ਦੇਸ਼ ਦੇ ਵਿੱਚ ਅਠੱਤਰਵੇਂ ਗਣਤੰਤਰ ਦਿਵਸ 'ਤੇ ਅੱਜ ਦਾ ਦਿਨ ਸਾਡੇ ਦੇਸ਼ ਲਈ, ਸਾਡੇ ਸਭ ਲਈ ਬਹੁਤ ਖੁਸ਼ੀਆਂ ਭਰਿਆ ਦਿਨ ਹੈ, ਮੁਬਾਰਕਬਾਦ ਦਿੰਦਾ। ਅੱਜ ਸਾਡੀ ਪਾਸਟਰ ਐਸੋਸੀਏਸ਼ਨ ਕਪੂਰਥਲਾ ਨੇ ਜਿਹੜਾ ਅਠੱਤਰਵੇਂ ਗਣਤੰਤਰ ਦਿਵਸ ਦਿਨ 'ਤੇ ਆਪਣਾ ਬਹੁਤ ਸੁੰਦਰ ਸੜਕ ਦੇ ਉੱਤੇ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਜਿਹੜਾ ਆਮ ਜਨਤਾ ਨੂੰ ਖੁਸ਼ੀ ਦਾ ਪੈਗਾਮ ਜਿਹੜਾ ਦਿੱਤਾ ਵਾ, ਇਸ ਦੇ ਇਹ ਗਣਤੰਤਰ ਦਿਵਸ 'ਤੇ ਸਭ ਨੂੰ ਮੁਬਾਰਕਬਾਦ ਦਿੰਦਾ।
ਅੱਜ ਪੰਦਰਾਂ ਅਗਸਤ ਦੇ ਸ਼ੁਭ ਮੌਕੇ ਤੇ ਅਸੀਂ ਕ੍ਰਿਸਚਨ ਭਾਈਚਾਰੇ ਵੱਲੋਂ, ਕਪੂਰਥਲਾ ਪਾਸਟਰ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਅੱਜ ਇਸ ਜਗ੍ਹਾ ਤੇ ਕਪੂਰਥਲਾ ਪ੍ਰਸ਼ਾਸਨ ਵਾਸਤੇ ਪ੍ਰਾਰਥਨਾ ਕੀਤੀ ਗਈ ਆ ਔਰ ਪੂਰੇ ਪੰਜਾਬ ਵਾਸਤੇ ਪ੍ਰਾਰਥਨਾ ਕੀਤੀ ਗਈ ਆ ਔਰ ਪੂਰੇ ਭਾਰਤ ਵਾਸਤੇ ਇਸ ਜਗ੍ਹਾ ਤੇ ਪ੍ਰਾਰਥਨਾ ਕੀਤੀ ਗਈ ਆ। ਮੇਰੇ ਲੀਡਰਸ਼ਿਪ ਜਿੰਨੇ ਵੀ ਮੇਰੇ ਨਾਲ ਸਾਰੇ ਬੈਠੇ ਨੇ, ਕ੍ਰਿਸਚਨ ਕਮਿਊਨਿਟੀ ਦੇ ਨਾਲ ਸਾਰੇ ਜੁੜੇ ਨੇ, ਕ੍ਰਿਸਚਨ ਵੈਲਫੇਅਰ ਦੇ ਚੇਅਰਮੈਨ ਸਾਹਿਬ ਔਰ ਸਾਡੇ ਕ੍ਰਿਸਚਨ ਵੈਲਫੇਅਰ ਦੇ ਪ੍ਰਧਾਨ ਜੀ ਔਰ ਦਾਊਦ ਸੈਨਾ ਦੇ ਪ੍ਰਧਾਨ ਜੀ ਔਰ ਪੀ ਸੀ ਪੀ ਸੀ ਦੇ ਪ੍ਰਧਾਨ ਆਪਣੇ ਸਾਬੀ ਜੀ, ਜਿੰਨੇ ਵੀ ਮੇਰੇ ਸਾਰੇ ਪਾਸਟਰ ਐਸੋਸੀਏਸ਼ਨ ਦੇ ਪ੍ਰਧਾਨ ਇਸ ਜਗ੍ਹਾ ਤੇ ਬੈਠੇ ਨੇ, ਅਸੀਂ ਹਮੇਸ਼ਾ ਹੀ ਆਪਣੇ ਦੇਸ਼ ਲਈ ਪ੍ਰਾਰਥਨਾ ਕੀਤੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਦੇਸ਼ ਵਿੱਚ ਬਹੁਤ ਜ਼ਿਆਦਾ ਤਰੱਕੀ ਹੋ ਸਕੇ।